ਅੱਜ ਦਾ ਦਿਨ ਇਸ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musalman ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਔਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁਸਤਾ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ-ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਿਤ ਦੀ ਘਰ ਵਾਲੀ ਨੂੰ ਜਾਨਮਾਂ ਦੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੜਾ ਕੇ ਲੈ ਕੇ ਆਉਂਦੇ ਰਹੇ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾ ਦੇ ਅੰਦਰ ਨਹੀਂ ਪੈਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musliman ਤੇ ਸਮੁੱਚੇ ਦਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਇਸ ਮੁੱਚੀ ਮਨੁਤਾ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਾਰੇ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉੱਤੇ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਤ ਦੀ ਘਰ ਵਾਲੀ ਨੂੰ ਜਾਨਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੜਾ ਕੇ ਲੈ ਕੇ ਆਉਂਦੇ ਰਹੇ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਪ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਨਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musalman ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਦੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਇਸ ਮੁੱਚੀ ਮਨੁਸਤਾ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਤ ਦੀ ਘਰ ਵਾਲੀ ਨੂੰ ਜਾਲਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੜਾ ਕੇ ਲੈ ਕੇ ਆਉਂਦੇ ਰਹੇ ਤੇ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ ਨਾਬ ਜਿਹੜੇ ਗੀਤ ਨੇ ਇਹ ਸਾਡੇ ਸਰਵਨਾ ਦੇ ਅੰਦਰ ਨਹੀਂ ਪੈਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musalman ਤੇ ਸਮੁੱਚੇ ਤਬਰਕ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਇਸ ਮੁੱਚੀ ਮਨੁੱਖਤਾ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਤ ਦੀ ਘਰ ਵਾਲੀ ਨੂੰ ਜਾਨਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੜਾ ਕੇ ਲੈ ਕੇ ਆਉਂਦੇ ਰਹੇ ਤੇ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musliman ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਇਸ ਮੁੱਚੀ ਮਨੁੱਖਤਾ ਨੂੰ ਜਿੱਥੇ ਸਰਬ ਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਿਤ ਦੀ ਘਰ ਵਾਲੀ ਨੂੰ ਜਾਲਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੜਾ ਕੇ ਲੈ ਕੇ ਆਉਂਦਾ ਰਿਆ ਗੁਰੂ ਕੇ ਸਿੱਖ ਵੀ ਛੜਾ ਕੇ ਲੈ ਕੇ ਆਉਂਦੇ ਰਹੇ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ ਨਾਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ ਹਿੰਦੂ ਮੁਸਲਮਾਨ ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ